ਜੰਡਿਆਲਾ ਗੁਰੂ ਦੇ ਪਿੰਡ ਚੌਹਾਨ ਨੇੜੇ ਸਕੂਲ ਤੋਂ ਘਰ ਨੂੰ ਸਕੂਟਰੀ ਤੇ ਜਾਰੀ ਕਲਰਕ ਅਤੇ ਉਸ ਦੇ ਨਾਲ ਇੱਕ ਅਧਿਆਪਕਾ ਨੂੰ ਟਰੈਕਟਰ ਟਰਾਲੀ ਵਾਲੇ ਵੱਲੋਂ ਹਾਦਸਾ ਕਰਕੇ ਫਰਾਰ ਹੋ ਜਾਣ ਦੀ ਜਾਣਕਾਰੀ ਮਿਲੀ ਹੈ ਅਤੇ ਇਸ ਹਾਦਸੇ ਵਿੱਚ ਸਕੂਲ ਕਲਰਕ ਦੀ ਮੌਤ ਅਤੇ ਇੱਕ ਹੋਰ ਅਧਿਆਪਕਾ ਦੇ ਗੰਭੀਰ ਫੱਟੜ ਹੋਣ ਦੀ ਜਾਣਕਾਰੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜੋਤੀ ਪਤਨੀ ਤੇਜਿੰਦਰ ਸਿੰਘ ਵਾਸੀ ਟਾਂਗਰਾ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਵਿਖੇ ਬਤੌਰ ਕਲਰਕ ਸੇਵਾ ਨਿਭਾ ਰਹੀ ਸੀ ਅਤੇ ਬੀਤੇ ਦਿਨ ਉਹ ਸਕੂਲ ਤੋਂ ਛੁੱਟੀ ਕਰਕੇ ਸਕੂਟਰੀ ਤੇ ਇੱਕ ਹੋਰ ਅਧਿਆਪਕਾ ਦਵਿੰਦਰ ਕੌਰ ਵਾਸੀ ਮੁੱਛਲ ਸਮੇਤ ਸਕੂਟਰੀ ਤੇ ਆਪਣੇ ਘਰਾਂ ਨੂੰ ਜਾ ਰਹੇ ਸਨ, ਤਾਂ ਪਿੰਡ ਚੌਹਾਨ ਨੇੜੇ ਇੱਕ ਟਰੈਕਟਰ ਟਰਾਲੀ ਵਾਲੇ ਵੱਲੋਂ ਸਕੂਟਰੀ ਨੂੰ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਸਕੂਲ ਕਲਰਕ ਜੋਤੀ ਦੇ ਉੱਪਰੋਂ ਦੀ ਟਰੈਕਟਰ ਟਰਾਲੀ ਲੰਘ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਸਰੀ ਅਧਿਆਪਕਾ ਦਵਿੰਦਰ ਕੌਰ ਗੰਭੀਰ ਫੱਟੜ ਹੋ ਗਈ ਹੈ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜੋਤੀ ਮੈਡਮ ਦੇ ਪਤੀ ਅ, ਡਰਾਈਵਰ ਹਨ, ਆਪਣੇ ਪਿੱਛੇ ਦੋ ਬੱਚੇ ਛੱਡ ਗਏ ਹਨ। ਜਾਣਕਾਰੀ ਅਨੁਸਾਰ ਟਰੈਕਟਰ ਟਰਾਲੀ ਵਾਲਾ ਮੌਕੇ ਤੋਂ ਟਰੈਕਟਰ ਟਰਾਲੀ ਲੈ ਕੇ ਫਰਾਰ ਹੋ ਗਿਆ। ਇਸ ਕੇਸ ਦੀ ਜਾਂਚ ਕਰ ਰਹੇ ਤਫਤੀਸ਼ੀ ਅਫਸਰ ਤਰਸੇਮ ਸਿੰਘ ਨੇ ਦੱਸਿਆ ਕਿ ਟਰੈਕਟਰ ਟਰਾਲੀ ਵਾਲਾ ਹਾਦਸਾ ਕਰਨ ਉਪਰੰਤ ਫਰਾਰ ਹੋ ਗਿਆ ਅਤੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਜੰਡਿਆਲਾ ਗੁਰੂ ਪੁਲਿਸ ਨੇ ਸਕੂਲ ਕਲਰਕ ਜੋਤੀ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ।
ਕਿੱਥੇ?
ਇਹ ਝੋਹਾਣਾ ਦੇ ਕੋਲ ਹੈ ਸਰ, ਰੋਈ ਦੇ ਕੋਲ ਝੋਹਾਣਾ ਦੇ ਵਿਚਕਾਰ। ਟਰਾਲੀ ਵਾਲਾ ਹੀ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ, ਥੱਲੇ ਦੇ ਕੇ ਕੁਚਲ ਗਿਆ, ਮਤਲਬ ਉਹਨਾਂ ਦੀ ਮੌਤ। ਮੌ ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ, ਮੱਲੀਆਂ ਸਕੂਲ ਇੱਥੇ ਜਾਂਦੇ ਸੀ ਤੇ ਉੱਥੋਂ ਛੁੱਟੀ ਹੋਣ ਤੋਂ ਬਾਅਦ ਘਰ ਨੂੰ ਆ ਰਹੇ।
ਇਹ ਕਿੱਥੋਂ ਆ ਰਹੇ ਸੀਗੇ? ਕਿੰਨੇ ਕਿੰਨੇ ਜਾਣੇ ਸੀਗੇ?
ਇੱਕ ਇਹ ਇੱਕ ਨਾਲ ਮੈਡਮ ਸਨ, ਇੱਕ ਜੋਤੀ ਮੈਡਮ ਸੀ, ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ।
ਉਹ ਠੀਕ ਹੈ?
ਹਾਂਜੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਫੀ।
ਤੇ ਪੁਲਿਸ ਆਈ ਹੈ?
ਪੁਲਿਸ ਆਈ ਸੀ ਬਾਅਦ ਵਿੱਚ, ਕਾਫੀ ਟਾਈਮ ਬਾਅਦ ਚ ਆਈ, ਮਤਲਬ ਅੱਧੇ ਪੌ- ਅੱਧੇ ਘੰਟੇ ਦੇ ਬਾਅਦ ਚ ਪੁਲਿਸ ਵਾਲੇ ਆਏ। ਟਰਾਲੀ ਵਾਲਾ ਮਤਲਬ ਥੋੜ੍ਹਾ ਇਹਦਾ ਸਾਈਡ ਲਾ ਕੇ ਚਲਾ ਗਿਆ, ਪਤਾ ਹੀ ਨਹੀਂ ਲੱਗਾ ਕਿਹੜੇ ਕਿੱਥੇ ਕਿੱਥੇ ਹੈ। ਬਾਕੀ ਅਸੀਂ ਇਹੋ ਹੀ ਰਿਕੁਐਸਟ ਕਰਦੇ ਪੁਲਿਸ ਵਾਲਿਆਂ ਵਾਲੇ ਮੁਲਾਜ਼ਮਾਂ ਅੱਗੇ ਕਿ ਇਹਨਾਂ ਨੂੰ ਇਨਫਾ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ।
ਪਰਿਵਾਰ 'ਚ ਕਿੰਨੇ ਬੱਚੇ?
ਪਰਿਵਾਰ 'ਚ ਇੱਕ ਲੜਕੀ, ਇੱਕ ਲੜਕਾ, ਦੋਨੋਂ ਬੱਚੇ। ਤੇ ਮੰਗ ਕਰਦੇ ਸਰ ਇਹਨਾਂ ਨੂੰ ਇਨਫ- ਇਨਸਾਫ ਦਿਵਾਇਆ ਜਾਵੇ।
ਤੇ ਕੀ ਮੰਗ ਕਰਦੇ ਹੋ?
ਬੱਚੇ ਛੋਟੇ ਨੇ, ਘਰ ਵਿੱਚ ਹੋਰ ਵੀ ਕੋਈ ਵੀ ਨਹੀਂ, ਇਹੀ ਇਹਨਾਂ ਦਾ ਹੀ ਮੈਂ ਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਹੀ, ਜੋ ਕਿ ਇਹ ਸਰਵਿਸ ਕਰਦੇ। ਉਹਨਾਂ ਦਾ ਇਹਨਾਂ ਦੇ ਹਸਬੈਂਡ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ, ਉਹ ਵੀ ਗੱਡੀ ਤੇ ਜਾਂਦੇ, ਟਰੱਕ ਤੇ ਡਰਾਈਵਰੀ ਕਰਦੇ। ਇਸ ਟਾਈਮ ਤੇ ਤੇ ਉਹ ਵੀ ਨਹੀਂ ਇੱਥੇ ਹੈਗੇ। ਹਾਂਜੀ।
ਕੌਰ ਆ।
ਕੀ ਗੱਲ ਕੀ ਹੋਈ?
ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ, ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ। ਹਾਂਜੀ, ਇਹ ਕਲਰਕ ਆ ਸਾਡੇ ਸਕੂਲ ਜੋਤੀ ਮੈਡਮ। ਸ ਇਹ ਸ- ਦੋ ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ, ਸਵਾ ਦੋ ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਖ- ਮੌਤ ਹੋ ਗਈ ਹੈ।
ਨਾਲ ਦੂਸਰੀ ਮੈਡਮ ਕੌਣ ਹੈ?
ਦੂਸਰੇ ਮੈਡਮ ਸੀ ਦਵਿੰਦਰ ਕੌਰ ਮੈਡਮ, ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਹੋਈ, ਕਾਫੀ ਗੰਭੀਰ ਸੱਟ ਆ, ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ।
ਪੁਲਿਸ ਆਈ ਹੈ?
ਹਾਂਜੀ ਸਰ, ਪੁਲਿਸ ਆਈ ਸੀ।
ਕੀ ਮੰਗ ਕਰਦੇ?
ਹਾਂਜੀ, ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਿਵਾਇਆ ਜਾਵੇ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ, ਠੀਕ ਹੈ, ਬੱਚਿਆਂ ਤੋਂ ਬਿਨਾਂ, ਮਤਲਬ ਮਾਵਾਂ ਤੋਂ ਬਿਨਾਂ ਤੁਹਾਨੂੰ ਪਤਾ ਬੱਚਿਆਂ ਦਾ ਕੀ ਹਾਲ ਹੋ ਜਾਂਦਾ।
ਅਹ ਉਹਦੇ ਲਾਗੇ ਟਾਂਗਰੇ ਲਾਗੇ ਕੀ ਘਟਨਾ ਹੋਈ?
ਉਹ ਜੀ ਦੋ ਟੀਚਰਾਂ ਸੀ, ਮੱਲੀਆਂ ਸਕੂਲ 'ਚ ਪੜ੍ਹਾਉਂਦੀਆਂ ਸੀ।
ਅੱਛਾ ਜੀ।
ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਸੀ।
ਅੱਛਾ।
ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ।
ਅੱਛਾ ਜੀ।
ਤੇ ਦਵਿੰਦਰ ਕੌਰ ਜਿਹੜੀ ਉਹ ਫੱਟੜ ਆ, ਸੀਰੀਅਸ ਹਸਪਤਾਲ ਆ। ਐਕਸੀਡੈਂਟ ਅਣਪਛਾਤੇ ਟਰੈਕਟਰ ਟਰਾਲੀ ਨਾਲ।
ਤੇ ਪਹਿਚਾਣਿਆ ਟਰੈਕਟਰ ਟਰਾਲੀ ਦੀ?
ਨਹੀਂ।
ਕਹਿੰਦੇ ਟਰੈਕਟਰ ਵਾਲੇ ਦਾ ਕਸੂਰ ਸੀਗਾ।
ਇਹ ਤੇ
ਕੀ ਤੁਸੀਂ ਮਾਮਲਾ ਦਰਜ ਕਰ ਰਹੇ ਹੋ?
ਅਸੀਂ ਤਿੰਨ ਸੌ ਚਾਰ ਏ ਦਾ ਪਰਚਾ ਦਰਜ ਕਰਾਂਗੇ ਐਕਸੀਡੈਂਟ ਦਾ। ਹਾਂਜੀ।
ਤੇ ਜਿਹੜੀ ਦੂਸਰੀ ਜਿੱਥੇ ਜਿਹੜੀ ਅਹ, ਜ਼ਖਮੀ ਜਿਹੜੀ ਦੂਸਰੀ ਟੀਚਰ, ਉਹਨੂੰ ਕਿੱਥੇ ਖੜਿਆ?
ਗੁਰੂ ਨਾਨਕ ਹਸਪਤਾਲ।
ਉਹ ਠੀਕ ਹੈ ਨਾ?
ਅਜੇ ਤੱਕ ਤੇ ਠੀਕ ਆ।
ਕਿੰਨੇ ਕੁ ਦਾ ਕ- ਸਮਾਂ ਹੈਗਾ ਸੀ ਜਦੋਂ ਐਕਸੀਡੈਂਟ ਹੋਇਆ?
ਕਰੀਬ ਅੱਧਾ ਪੌਣਾ ਘੰਟਾ ਪਹਿਲਾਂ।
ਠੀਕ।
ਹਾਂਜੀ।